ਸਤਿ ਸ਼੍ਰੀ ਅਕਾਲ ਜੀ ਸਾਰੇ ਜਾਣਿਆਂ ਨੂੰ। ਹੁਣ ਆਪਣੀ ਇੱਧਰਲੀ ਕਾਰਨਰ ਤੇ ਚਾਕ ਹੋ ਗਿਆ ਕੰਪਲੀਟ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਆਪਾਂ ਨੈਕਸਟ ਕੀ ਕਰਨਾ। ਆਪਾਂ ਇੱਧਰੋਂ ਇਸ ਤਰ੍ਹਾਂ ਇਹਨੂੰ ਮਿਣ ਲੈਣਾ। ਇਹ ਆਪਣਾ ਛੇ ਇੰਚ ਤਾਈਂ ਵਰਕ ਹੋਇਆ ਹੋਇਆ। ਉਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਦੂਜੀ ਸਾਈਡ ਨਿਸ਼ਾਨੀ ਲੱਗੀ ਹੋਈ ਹੈ ਆਹ ਵਾਲੀ, ਇੱਥੋਂ ਇੱਧਰਲੀ ਸਾਈਡ ਨੂੰ ਛੇ ਇੰਚ ਛੱਡ ਲਿਆ ਆਪਾਂ, ਯਾਨੀ ਕਿ ਇੰਨੇ ਜਗ੍ਹਾ 'ਚ ਆਪਣੀ ਇੱਧਰਲੀ ਕਾਰਨਰ ਬਣੂਗੀ। ਉਸ ਤੋਂ ਬਾਅਦ ਆਪਣਾ ਇੱਥੋਂ ਲੈ ਕੇ ਤੇ ਇੱਥੋਂ ਤਾਈਂ ਸਪੇਸ ਆ, ਆਪਾਂ ਪਹਿਲਾਂ ਇਹਨੂੰ ਭਰਨਾ ਆ, ਫਿਰ ਆਪਾਂ ਨੈਕਸਟ ਕਾਰਨਰ ਲਾਉਣੀ ਆ। ਜਿਵੇਂ ਇਹਦੇ ਫੁੱਲਾਂ ਦੇ ਮੂੰਹ ਨੇ, ਠੀਕ ਹੈ, ਕਿਉਂਕਿ ਇਹਦੀ ਸਾਈਡ ਬਣਦੀ ਆ, ਇਹਦਾ ਇੱਧਰ ਨੂੰ ਮੂੰਹ ਜਾ ਰਹੇ ਨੇ ਫੁੱਲਾਂ ਦੇ, ਤਾਂ ਕਰਕੇ ਆਪਾਂ ਇੱਕ ਸੈਂਟਰ 'ਚ ਵੀ ਨਿਸ਼ਾਨੀ ਲਾਈ ਆ, ਕਿਉਂਕਿ ਇੱਧਰੋਂ ਫੁੱਲ ਇਸ ਟਾਈਪ ਤਰਫ ਨੂੰ ਜਾਣਗੇ, ਇੱਧਰੋਂ ਇੱਧਰਲੀ ਸਾਈਡ ਨੂੰ ਜਾਣਗੇ, ਠੀਕ ਆ। ਆਪਾਂ ਇੱਕ ਸੈਂਟਰ 'ਚ ਵੀ ਨਿਸ਼ਾਨੀ ਲਾ ਲਈ ਹੈ। ਇੰਨੇ ਥਾਂ 'ਚ ਐਂ ਨੂੰ ਮੂੰਹ ਕਰਕੇ ਫੁੱਲ ਬਣਾਵਾਂਗੇ, ਇੱਧਰਲੇ ਥਾਂ 'ਚ ਐਂ ਨੂੰ ਮੂੰਹ ਕਰਕੇ ਫੁੱਲ ਬਣਾਵਾਂਗੇ। ਤੇ ਧਿਆਨ ਰੱਖਿਆ ਕਰੋ, ਮੰਨ ਲਓ ਆਪਾਂ ਨੂੰ ਸੈਂਟਰ 'ਚੋਂ ਇੱਧਰ ਨੂੰ ਤੇ ਇੱਧਰ ਨੂੰ ਮੂੰਹ ਚੇਂਜ ਕਰਨਾ। ਜੇਕਰ ਕੋਈ ਵੇਲ ਐਵੇਂ ਦੀ ਹੁੰਦੀ ਆ, ਉਹਦੀ ਕਾਰਨਰ ਦੇ ਬਸ ਇੱਕ ਪਾਸੇ ਨੂੰ ਹੀ ਮੂੰਹ ਜਾਂਦੇ ਨੇ, ਫਿਰ ਉਵੇਂ ਵੀ ਬਣ ਜਾਂਦਾ। ਜੇਕਰ ਆਪਣੇ ਪਾਰਟ ਇਸ ਟਾਈਪ ਦਾ ਹੈ ਵੀ ਉਹਨਾਂ ਦਾ ਮੂੰਹ ਉੱਪਰ ਨੀਚੇ ਨੂੰ ਹੁੰਦਾ ਆ, ਤਾਂ ਉਹ ਫਿਰ ਉਸ ਤਰੀਕੇ ਨਾਲ ਬਣਾਉਣਾ, ਆਪਣੇ ਡਿਜ਼ਾਇਨ 'ਤੇ ਡਿਪੈਂਡ ਕਰਦਾ ਆ ਵੀ ਆਪਣਾ ਡਿਜ਼ਾਇਨ ਕਿਵੇਂ ਬਣ ਰਿਹਾ। ਫਰੇਮ ਆਪਾਂ ਹੁਣ ਕੱਸ ਲਿਆ ਆ। ਆਹ ਸੀ ਨਿਸ਼ਾਨੀ ਇੱਕ, ਇੱਕ ਆ ਸੀ ਤੇ ਉਧਰ ਆਪਣਾ ਵਰਕ ਹੋਇਆ ਹੋਇਆ। ਹੁਣ ਆਪਾਂ ਇੱਧਰ ਡਿਜ਼ਾਇਨ ਕਿਵੇਂ ਸੈੱਟ ਕਰਨਾ, ਆਪਣੇ ਕੋਲ ਸਿਰਫ ਇੰਨਾ ਹੀ ਪਾਰਟ ਆ, ਠੀਕ ਹੈ, ਆ ਉੱਪਰ ਵਾਲਾ। ਇਹ ਆਪਣਾ ਬਿਲਕੁਲ ਜਿਹੜੀ ਆਪਾਂ ਸੈਂਟਰ ਵਾਲੀ ਨਿਸ਼ਾਨੀ ਲਾਈ ਸੀ ਉਹਦੇ ਬਿਲਕੁਲ ਸਹੀ ਸੈਂਟਰ 'ਚ ਆਉਂਦਾ ਇੱਕ ਪਾਰਟ। ਇਹਦਾ ਆਪਾਂ ਉੱਪਰ ਨੂੰ ਫੁੱਲਾਂ ਦਾ ਮੂੰਹ ਰੱਖਾਂਗੇ, ਸੈਂਟਰ 'ਚੋਂ ਅੱਧੇ ਦਾ ਆਪਾਂ ਫੁੱਲਾਂ ਦਾ ਮੂੰਹ ਨੀਚੇ ਨੂੰ ਰੱਖਾਂਗੇ। ਇਹਨੂੰ ਮੈਂ ਕਾਪੀ ਕਰਕੇ ਇੱਥੋਂ ਕਾਪੀ ਹੋਊਗੀ, ਇੱਥੋਂ ਇਹ ਅਪ ਡਾਊਨ ਹੋਊਗਾ। ਇਹਨੂੰ ਪਲਟਾ ਲਿਆ। ਹੁਣ ਆਪਾਂ ਇਹਨੂੰ ਬਿਲਕੁਲ ਨਾਲ ਜੁਆਇੰਟ ਕਰ ਦਾਂਗੇ, ਜਿਹੜਾ ਸੈਂਟਰ ਹੋਊਗਾ ਸੈਂਟਰ 'ਚ ਸਹੀ ਜੁੜ ਜਾਊਗਾ। ਹੁਣ ਆਪਾਂ ਨੇ ਇਸ ਤਰ੍ਹਾਂ ਬਿਲਕੁਲ ਸਹੀ ਸੈਂਟਰ 'ਚ ਜੋੜ ਲਿਆ। ਹੁਣ ਆਪਣਾ ਇਹ ਫਿਨਿਸ਼ ਹੋ ਗਿਆ ਹੈ। ਹੁਣ ਆਪਾਂ ਇੱਧਰ ਦੂਜੀ ਸਾਈਡ ਦੀ ਕਾਰਨਰ ਲਾਵਾਂਗੇ। ਹੁਣ ਆਪਾਂ ਇੱਧਰ ਕਾਰਨਰ ਲਾਵਾਂਗੇ, ਬਸ ਇੱਧਰੋਂ ਵੀ ਉੱਪਰ ਆਪਾਂ ਚਾਕ ਬਣਾ ਲਾਂਗੇ।